ਫਰਾਂਸ ਦੀ ਰਾਜਧਾਨੀ ਪੈਰਿਸ ਦੇ ਵਿੱਚ ਖੇਡੀਆਂ ਗਈਆਂ ਪੈਰਾਲੰਪਿਕ ਖੇਡਾਂ ਦੇ ਵਿੱਚ ਭਾਰਤ ਦਾ ਪ੍ਰਦਰਸ਼ਨ ਕਾਫੀ ਸ਼ਾਨਦਾਰ ਰਿਹਾ। ਇਸ ਵਾਰ ਪੈਰਾਲੰਪਿਕਸ ਦੇ ਵਿੱਚ ਭਾਰਤ ਨੇ ਕੁੱਲ ਉਨੱਤੀ ਤਗਮੇ ਜਿੱਤੇ ਹਨ ਤੇ ਜਿਸ ਕਾਰਨ ਭਾਰਤ ਤਗਮਾ ਸੂਚੀ ਵਿੱਚ ਅਠਾਰ੍ਹਵੇਂ ਸਥਾਨ ਤੇ ਰਿਹਾ। ਪੈਰਾਲੰਪਿਕ ਦੇ ਇਤਿਹਾਸ ਦੇ ਵਿੱਚ ਦੱਸੇ ਕਿ ਇਹ ਭਾਰਤ ਦਾ ਸਭ ਤੋਂ ਵਧੀਆ ਪ੍ਰਦਰਸ਼ਨ ਰਿਹਾ ਹੈ ਤੇ ਭਾਰਤੀ ਐਥਲੀਟਾਂ ਨੇ ਪੂਰੀ ਦੁਨੀਆ ਦੇ ਵਿੱਚ ਭਾਰਤ ਦਾ ਨਾਮ ਉੱਚਾ ਕੀਤਾ ਹੈ। ਜਿਸ ਤੋਂ ਬਾਅਦ ਹੁਣ ਤੁਹਾਨੂੰ ਦੱਸੇ ਕਿ ਭਾਰਤ ਸਰਕਾਰ ਨੇ ਪੈਰਾਲੰਪਿਕ ਦੇ ਵਿੱਚ ਮੈਡਲ ਜਿੱਤਣ ਵਾਲੇ ਖਿਡਾਰੀਆਂ ਨੂੰ ਖਾਸ ਤੋਹਫਾ ਦਿੱਤਾ ਹੈ ਤੇ ਇਹਨਾਂ ਐਥਲੀਟਾਂ ਦੇ ਲਈ ਇਨਾਮੀ ਰਾਸ਼ੀ ਦਾ ਐਲਾਨ ਕਰ ਦਿੱਤਾ ਹੈ। ਜੀ ਹਾਂ, ਖੇਡ ਮੰਤਰੀ ਮਨਸੁਖ ਮੰਡਾਵੀਆ ਨੇ ਮੰਗਲਵਾਰ ਨੂੰ ਪੈਰਿਸ ਵਿੱਚ ਪੈਰਾਲੰਪਿਕ ਖੇਡਾਂ ਵਿੱਚ ਸੋਨ ਤਗਮਾ ਜੇਤੂਆਂ ਨੂੰ ਪਚੱਤਰ ਲੱਖ ਰੁਪਏ ਦਿੱਤੇ, ਚਾਂਦੀ ਦੇ ਜੇਤੂਆਂ ਨੂੰ ਪੰਜਾਹ ਲੱਖ ਰੁਪਏ ਤੇ ਕਾਂਸੀ ਤਗਮਾ ਜਿੱਤਣ ਵਾਲੇ ਭਾਰਤੀ ਖਿਡਾਰੀਆਂ ਨੂੰ ਤੀਹ ਲੱਖ ਰੁਪਏ ਦੇ ਨਕਦ ਇਨਾਮ ਦਿੱਤੇ ਹਨ। ਦੱਸਿਆ ਕਿ ਤੀਰੰਦਾਜ਼ ਸ਼ੀਤਲ ਦੇਵੀ ਵਰਗੀਆਂ ਮਿਕਸਡ ਟੀਮਾਂ ਦੇ ਮੁਕਾਬਲਿਆਂ ਦੇ ਵਿੱਚ ਵੀ ਸ਼ਾਨਦਾਰ ਪ੍ਰਦਰਸ਼ਨ ਕਰਨ ਵਾਲਿਆਂ ਨੂੰ ਬਾਈ ਦਸ਼ਮਲਵ ਪੰਜ ਲੱਖ ਰੁਪਏ ਦਿੱਤੇ ਗਏ ਨੇ। ਤਾਂ ਮੰਤਰੀ ਨੇ ਇਹ ਐਲਾਨ ਜੋ ਹੈ ਮੈਗਾ ਇਵੈਂਟ ਦੇ ਵਿੱਚ ਤਗਮਾ ਜੇਤੂ ਖਿਡਾਰੀਆਂ ਨੂੰ ਸਨਮਾਨਿਤ ਕਰਨ ਦੇ ਲਈ ਕਰਵਾਏ ਇੱਕ ਸਮਾਗਮ ਦੌਰਾਨ ਕੀਤਾ ਹੈ। ਮਾਂਡਵੀਆ ਨੇ ਦੋ ਹਜ਼ਾਰ ਅਠਾਈ ਲਾਸ ਐਂਜਲਸ ਪੈਰਾ ਓਲੰਪਿਕਸ ਦੇ ਵਿੱਚ ਹੋਰ ਤਗਮੇ ਹਾਸਲ ਕਰਨ ਦੇ ਲਈ ਪੈਰਾ ਐਥਲੀਟਾਂ ਦੇ ਲਈ ਹੁਣ ਪੂਰੀ ਸਹਾਇਤਾ ਤੇ ਸਹੂਲਤਾਂ ਦਾ ਵਾਅਦਾ ਵੀ ਨਾਲ ਹੀ ਕੀਤਾ। ਮਾਂਡਵੀਆ ਨੇ ਕਿਹਾ ਕਿ ਪੈਰਾ ਓਲੰਪਿਕ ਤੇ ਪੈਰਾ ਸਪੋਰਟਸ ਦੇ ਵਿੱਚ ਦੇਸ਼ ਵਧ ਰਿਹਾ ਹੈ ਅੱਗੇ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਜੋ ਹੈ ਦੱਸੇ ਕਿ ਚਾਰ ਤਗਮੇ ਭਾਰਤ ਨੇ ਟੋਕੀਓ ਦੇ ਵਿੱਚ ਉੱਨੀ ਅਤੇ ਪੈਰਿਸ ਦੇ ਵਿੱਚ ਅਠਾਰ੍ਹਵੇਂ ਸਥਾਨ ਦੇ ਨਾਲ ਹੁਣ ਉਨੱਤੀ ਤਗਮੇ ਜਿੱਤੇ ਹਨ। ਸੋ ਕਿਤੇ ਨਾ ਕਿਤੇ ਹੁਣ ਭਾਰਤ ਦਾ ਪ੍ਰਦਰਸ਼ਨ ਜੋ ਹੈ ਬਿਹਤਰ ਹੁੰਦਾ ਜਾ ਰਿਹਾ ਹੈ। ਸੋ ਉਹਨਾਂ ਮੰਤਰੀ ਨੇ ਕਿਹਾ ਕਿ ਅਸੀਂ ਆਪਣੇ ਸਾਰੇ ਪੈਰਾ ਐਥਲੀਟਾਂ ਨੂੰ ਸਾਰੀਆਂ ਸਹੂਲਤਾਂ ਪ੍ਰਦਾਨ ਕਰਾਂਗੇ ਤਾਂ ਜੋ ਅਸੀਂ ਦੋ ਹਜ਼ਾਰ ਅਠਾਈ ਲਾਸ ਐਂਜਲਸ ਪੈਰਾ ਓਲੰਪਿਕਸ ਦੇ ਵਿੱਚ ਜੋ ਹੈ ਹੋਰ ਤਗਮੇ ਤੇ ਸੋਨ ਤਗਮੇ ਜਿੱਤ ਸਕੀਏ। ਤਾਂ ਭਾਰਤ ਨੇ ਆਪਣੀ ਇਤਿਹਾਸਿਕ ਪੈਰਿਸ ਪੈਰਾਲੰਪਿਕ ਮੁਹਿੰਮ ਦੀ ਸਮਾਪਤੀ ਜੋ ਹੈ ਉਨੱਤੀ ਤਗਮਿਆਂ ਦੇ ਨਾਲ ਕੀਤੀ, ਜਿਸ ਵਿੱਚ ਸੱਤ ਸੋਨ ਤਗਮੇ ਸੀਗੇ, ਨੌ ਚਾਂਦੀ ਦੇ ਤੇ ਤੇਰਾਂ ਕਾਂਸੀ ਦੇ ਤਗਮੇ ਸ਼ਾਮਿਲ ਸਨ। ਦੱਸਿਆ ਕਿ ਮੁਕਾਬਲੇ ਦੇ ਇਤਿਹਾਸ ਦੇ ਵਿੱਚ ਦੇਸ਼ ਦੇ ਸਰਵੋਤਮ ਪ੍ਰਦਰਸ਼ਨ ਜੋ ਹੈ ਦਰਸਾਉਂਦੇ ਹੋਏ ਭਾਰਤ ਦੇ ਆਪਣੇ ਸ਼ਾਨਦਾਰ ਪ੍ਰਦਰਸ਼ਨ ਦੇ ਨਾਲ ਪੈਰਾਲੰਪਿਕ ਖੇਡਾਂ ਦੇ ਇਤਿਹਾਸ ਦੇ ਵਿੱਚ ਪੰਜਾਹ ਤਗਮਿਆਂ ਦਾ ਜੋ ਹੈ ਅੰਕੜਾ ਵੀ ਪਾਰ ਕਰ ਲਿਆ ਤੇ ਫਰਾਂਸ ਦੀ ਰਾਜਧਾਨੀ ਦੇ ਵਿੱਚ ਸ਼ਾਨਦਾਰ ਕਾਰਗੁਜ਼ਾਰੀ ਤੋਂ ਬਾਅਦ ਮੰਗਲਵਾਰ ਨੂੰ ਵਾਪਸ ਪਰਤਣ ਉੱਤੇ ਸੈਂਕੜੇ ਸਮਰਥਕਾਂ ਦੇ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਹੈ ਖਿਡਾਰੀਆਂ ਦਾ ਤੇ ਹਰ ਕਿਸੇ ਦੇ ਵੱਲੋਂ ਜੋ ਹੈ ਮਾਣ ਮਹਿਸੂਸ ਕੀਤਾ ਜਾ ਰਿਹਾ ਹੈ ਕਿ ਇਹਨਾਂ ਸਾਰੇ ਖਿਡਾਰੀਆਂ ਦੇ ਵੱਲੋਂ ਚੰਗਾ ਪ੍ਰਦਰਸ਼ਨ ਕਰਦੇ ਹੋਏ ਇਸ ਵਾਰ ਪੈਰਿਸ ਪੈਰਾਲੰਪਿਕਸ ਦੇ ਵਿੱਚ ਬਹੁਤ ਵਧੀਆ ਜੋ ਹੈ ਉੱਥੇ ਖੇਡਿਆ ਗਿਆ ਤੇ ਨਾਲ ਹੀ ਨਾਲ ਜੋ ਹੈ ਉਨੱਤੀ ਤਗਮੇ ਹਾਸਲ ਕੀਤੇ ਗਏ ਨੇ। ਇਸ ਦੇ ਵਿੱਚ ਗੋਲਡ ਵੀ ਸ਼ਾਮਿਲ ਸੀ ਬਹੁਤ ਸਾਰੇ ਤੇ ਨਾਲ ਹੀ ਨਾਲ ਸਿਲਵਰ ਤੇ ਬ੍ਰੌਂਜ਼ ਮੈਡਲ ਵੀ ਜੋ ਹੈ ਇਹਨਾਂ ਖਿਡਾਰੀਆਂ ਦੇ ਵੱਲੋਂ ਹਾਸਲ ਕੀਤੇ ਗਏ। ਤਾਂ ਹੁਣ ਇਨਾਮੀ ਰਾਸ਼ੀ ਜੋ ਹੈ ਇਹਨਾਂ ਸਾਰੇ ਖਿਡਾਰੀਆਂ ਨੂੰ ਦਿੱਤੀ ਗਈ ਹੈ। ਸੋ ਇਸੇ ਤਰ੍ਹਾਂ ਜੋ ਹੈ ਇਸ ਤੇ ਤੁਹਾਡਾ ਕੀ ਵਿਚਾਰ ਹੈ ਕਿ ਕਿਸ ਤਰੀਕੇ ਦੇ ਨਾਲ ਸਰਕਾਰ ਜੋ ਹੈ ਉਤਸ਼ਾਹਿਤ ਕਰ ਰਹੀ ਹੈ ਇਹਨਾਂ ਖਿਡਾਰੀਆਂ ਨੂੰ? ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦੇ ਸਕਦੇ ਹੋ ਤੇ ਹੋਰ ਜਾਣਕਾਰੀ ਲੈਣ ਦੇ ਲਈ ਦੇਖਦੇ ਰਹੋ Ajit WebTV.